ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੂੰ ਮਿਲ ਰਹੀਆਂ ਧਮਕੀਆਂ ਦੇ ਬਾਰੇ। ਜੀ ਹਾਂ, ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਮੌਜੂਦਾ ਐਮਪੀ ਨੇ, ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਨੇ, ਰਾਜਸਥਾਨ ਦੇ ਵਿੱਚ ਵੀ congress ਦੇ ਵਿੱਚ ਵੱਡਾ ਰੁਤਬਾ ਰੱਖਦੇ ਨੇ ਤੇ ਉਹਨਾਂ ਦਾ ਬੇਟਾ ਉਦੈਵੀਰ ਜੋ ਕਿ ਇਸ ਸਮੇਂ ਵਿਦੇਸ਼ ਦੇ ਵਿੱਚ ਪੜ੍ਹਾਈ ਕਰ ਰਿਹਾ ਹੈ, ਉਸ ਨੂੰ ਧਮਕੀਆਂ ਮਿਲੀਆਂ ਨੇ ਜਾਨੋਂ ਮਾਰਨ ਦੀਆਂ ਤੇ ਧਮਕੀਆਂ ਦਿੱਤੀਆਂ ਨੇ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ, ਜਿਸ ਤੋਂ ਬਾਅਦ ਇਹ ਵਿਸ਼ਾ ਜਿਹੜਾ ਉਹ ਕਾਫੀ ਜ਼ਿਆਦਾ ਵੱਡਾ ਬਣ ਚੁੱਕਿਆ ਹੈ। congress ਦੇ ਜੋ ਐਮਪੀ ਨੇ ਸੁਖਜਿੰਦਰ ਰੰਧਾਵਾ, ਉਹਨਾਂ ਨੇ ਖੁਦ ਟਵੀਟ ਕਰਕੇ ਇਸ ਸੰਬੰਧਿਤ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਉਹਨਾਂ ਦਾ ਇੱਕ ਸਾਥੀ ਮਿਲਣ ਗਿਆ ਸੀ, ਜਿਸ ਦੇ ਉੱਪਰ ਮੁਲਾਕਾਤ ਤੋਂ 1 ਘੰਟੇ ਬਾਅਦ ਹੀ ਫਾਇਰਿੰਗ ਕਰ ਦਿੱਤੀ ਗਈ। ਸੁਖਜਿੰਦਰ ਸਿੰਘ ਰੰਧਾਵਾ ਇਹ ਵੀ ਕਹਿ ਰਹੇ ਨੇ ਕਿ ਬੇਸ਼ੱਕ ਇਸ ਸਮੇਂ ਉਹ ਪੂਰੀ ਤਰ੍ਹਾਂ ਨਾਲ ਸੰਸਦ ਦੇ ਮੌਨਸੂਨ ਸੈਸ਼ਨ ਦੇ ਵਿੱਚ ਬਿਜ਼ੀ ਨੇ, ਪਰ ਉਹਨਾਂ ਨੂੰ ਕੋਈ ਹਟਾ ਨਹੀਂ ਸਕਦਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਉਹ ਇਸੇ ਤਰ੍ਹਾਂ ਆਵਾਜ਼ ਉਠਾਉਂਦੇ ਰਹਿਣਗੇ। ਇਸ ਬਾਬਤ ਗੱਲਬਾਤ ਹੈ ਜਿਹੜੀ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਹੋਈ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਰੰਧਾਵਾ ਸਾਹਿਬ, ਤੁਸੀਂ ਇੱਕ ਟਵੀਟ ਕੀਤਾ ਹੈ ਜਿਸ 'ਚ ਤੁਸੀਂ ਕਿਹਾ ਹੈ ਕਿ ਜੱਗੂ ਭਗਵਾਨਪੁਰੀਆ ਤੁਹਾਡੇ ਬੇਟੇ ਨੂੰ ਧਮਕੀਆਂ ਦੇ ਰਿਹਾ ਹੈ। ਕੀ ਹੈ ਇਹ ਸਾਰਾ ਮਾਮਲਾ ਜੀ, ਦੱਸੋਗੇ ਜੀ?
ਵੇਖੋ, ਇਹ ਕੱਲ ਮੇਰੇ ਬੇਟੇ ਨੂੰ ਪਹਿਲਾਂ ਇੱਕ ਫਤਿਹਗੜ੍ਹ ਚੂੜੀਆਂ ਤੋਂ ਲੜਕਾ ਮਿਲ ਕੇ ਗਿਆ ਸੀ 10 ਵਜੇ ਜਾਂਦੇ ਹੀ ਉਹਦੀ ਦੁਕਾਨ ਤੇ ਉਹਨਾਂ ਨੇ ਫਾਇਰਿੰਗ ਕਰ ਦਿੱਤੀ।
ਜੀ। ਜੀ।
ਤੋ ਵੇਖੋ, ਜਦੋਂ ਹੁਣ ਇੱਥੇ ਮੈਂਬਰ ਪਾਰਲੀਮੈਂਟ ਹੋਈਏ ਤੇ ਵੈਸੇ ਵੀ ਟਾਈਮ ਥੋੜਾ ਘੱਟ ਹੁੰਦਾ, ਜਿਹੜੀ ਕੋਈ ਲੋਕਾਂ ਦੇ ਅਫਸੋਸ ਕਰ ਰਹੇ ਜਾਂ ਵਰਕਰਾਂ ਦੇ ਘਰ ਕੋਈ ਜਾਣਾ ਹੁੰਦਾ, ਤੇ ਉਹਦੇ 'ਚ ਬੇਟਾ ਉੱਥੇ ਗਿਆ ਸੀ
ਜੀ।
ਤੇ ਉਹਦੇ 'ਚ ਇੱਕ ਚੀਜ਼ ਦੇਖੀ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਜਿਸ ਵੇਲੇ ਉਹ ਜੱਗੂ ਭਗਵਾਨਪੁਰੇ ਦੀ ਮਦਰ ਮਰੀ ਆ ਉਦੋਂ ਵੀ ਇੱਥੋਂ ਦੇ ਐਮਐਲਏ ਨੇ ਡੇਰਾ ਬਾਬਾ ਨਾਨਕ ਤੋਂ ਜਿਹੜਾ ਬਣਿਆ, ਉਹਨੇ ਓਪਨਲੀ ਕਿਹਾ ਸੀ ਕਿ ਇਹਦੇ 'ਚ ਸੁਖਜਿੰਦਰ ਸਿੰਘ ਰੰਧਾਵੇ ਦਾ ਤੇ ਇਹਦੇ ਮੁੰਡੇ ਦਾ ਮਰਡਰ ਚ ਹੱਥ ਹੈ, ਇਹ ਮਰਡਰ ਨਹੀਂ, ਪੋਲੀਟੀਕਲ ਮਰਡਰ ਆ।
ਜੀ, ਜੀ।
ਅੱਜ ਤੱਕ ਪੰਜਾਬ ਪੁਲਿਸ ਨੇ ਉਸ ਐਮਐਲਏ ਨੂੰ ਬੁਲਾ ਕੇ ਕਿਉਂ ਨਹੀਂ ਪੁੱਛਿਆ ਕਿ ਦੱਸ ਇਹ ਪੋਲੀਟੀਕਲ ਮਰਡਰ ਕਿਵੇਂ ਹੋਇਆ?
ਜੀ।
ਨਾ ਅੱਜ ਤੱਕ ਜਿਹੜੀ ਉਹਨਾਂ ਕੋਈ ਉੱਥੇ ਡੀਡੀਆਰ ਕੀਤੀ, ਮੈਂ ਡੀਜੀਪੀ ਸਾਹਿਬ ਨੂੰ ਕੁਐਸਚਨ ਕਰ ਰਿਹਾ ਨਾ ਅੱਜ ਤੱਕ ਮੈਨੂੰ ਪੁਲਿਸ ਨੇ ਬੁਲਾਇਆ ਕਿ ਇਹ ਤੁਹਾਡੇ ਤੇ ਤੁਹਾਡੇ ਬੇਟੇ ਤੇ ਇਹ ਇੱਕ ਐਪਲੀਕੇਸ਼ਨ ਆਈ ਸੀ ਤੇ ਇਹ ਮੁੱਖ ਮੰਤਰੀ ਇਹ ਤੁਹਾਡਾ ਐਮਐਲਏ ਵੀ ਉੱਥੋਂ ਦਾ ਐਲੀਗੇਸ਼ਨ ਲਾ ਰਿਹਾ।
ਜੀ, ਜੀ।
ਇਹ ਤੇ ਬਣਦੀ ਸੀ ਨਾ ਗੱਲ ਪੰਜਾਬ ਪੁਲਿਸ ਨੂੰ ਇਨਵੈਸਟੀਗੇਸ਼ਨ ਚ ਲਿਆਉਣ ਦੀ।
ਜੀ।
ਕੱਲ ਮੇਰਾ ਬੇਟਾ ਇਹ ਇਸੇ ਐਮਐਲਏ ਦੇ ਪਿੰਡ ਵੀ ਗਿਆ
ਜੀ,
ਔਰ ਉਸੇ ਹੀ ਜਿਸ ਵੇਲੇ ਪਿੰਡ ਗਿਆ ਤੇ ਉਹਦੇ ਬਾਅਦ ਆ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ
ਜੀ।
ਇਹ ਗਵਰਨਮੈਂਟ ਜਿਹੜੀ ਹੈ ਇਹ ਗੈਂਗਸਟਰਾਂ ਨੂੰ ਪ੍ਰੋਟੈਕਸ਼ਨ ਦੇਣ ਵਾਲੀ, ਔਰ ਮੇਰੀ ਡਿਊਰਿੰਗ ਮਾਈ ਇਲੈਕਸ਼ਨ, ਮੇਰੀ ਵਾਈਫ ਦੀ ਇਲੈਕਸ਼ਨ 'ਚ ਜੱਗੂ ਭਗਵਾਨਪੁਰੀਆ ਦੀ ਪੂਰੀ ਫੈਮਿਲੀ ਇਸ ਐਮਐਲਏ ਦੇ ਨਾਲ ਤੇ ਇਸ ਗਵਰਨਮੈਂਟ ਦੇ ਨਾਲ ਰਹੀ ਔਰ ਓਪਨਲੀ ਰਹੀ, ਮਿਨਿਸਟਰਾਂ ਨੂੰ ਮਿਲਦੀ ਰਹੀ।
ਜੀ। ਜੀ।
ਮੈਂ ਇਹਦੇ 'ਚ ਜਦੋਂ ਟਾਈਮ ਆਏਗਾ ਉਦੋਂ ਕਰਾਂਗੇ, ਕਿਉਂਕਿ ਹੁਣ ਨਾ ਪੁਲਿਸ ਨੇ ਕੁਝ ਕਰਨਾ, ਕਿਉਂਕਿ ਸਰਕਾਰ ਆ ਤੇ ਸਰਕਾਰ ਤੋਂ ਬਾਹਰ ਪੁਲਿਸ ਜਾ ਨਹੀਂ ਸਕਦੀ।
ਜੀ। ਜੀ।
ਟਾਈਮ ਆਉਣ ਤੇ ਮਾਝੇ ਦੇ ਦੋ ਮੰਤਰੀ,
ਜੀ।
ਕੋਟਲੀ ਸੂਰਤ ਮੱਲੀ ਦਾ ਜਿਹੜਾ ਬਿਜਲੀ ਘਰ ਆ,
ਜੀ।
ਉੱਥੇ ਬੈਠੇ ਗੈਂਗਸਟਰਾਂ ਦੇ ਨਾਲ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਬੈਠ ਕੇ ਕਾਂਗਰਸੀ ਵਰਕਰਾਂ ਨੂੰ ਡਰਾ ਧਮਕਾ ਕੇ ਵੋਟਾਂ ਲਈਆਂ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਪਿੰਡਾਂ ਦੇ ਵਿੱਚ ਬੂਥ ਨਹੀਂ ਲਾਉਣੇ।
ਜੀ।
ਇਹ ਵਿਦ ਪ੍ਰੂਫ ਆ।
ਜੀ।
ਤੇ ਇਹ ਜ਼ਰੂਰ ਜੇ ਗਵਰਨਮੈਂਟ ਆਫ ਇੰਡੀਆ ਦੀ ਕੋਈ ਏਜੰਸੀ ਆਈ ਤੇ ਉਹਨਾਂ ਨੂੰ ਇਹਦੇ ਤੇ ਵੀ ਜਾਣਗੇ।
ਜੀ, ਇਸ ਮਾਮਲੇ 'ਚ ਤੁਸੀਂ ਕੋਈ ਲਿਖਤੀ ਕਾਰਵਾਈ ਕਿਸੇ ਪੁਲਿਸ ਅਧਿਕਾਰੀ ਨੂੰ ਜਾਂ ਭੇਜ ਰਹੇ ਹੋ?
ਨਹੀਂ, ਹੁਣ ਤੇ ਅੱਜ ਮੈਂ ਡੀਜੀਪੀ ਨੂੰ ਰਾਤੀ ਮੈਸੇਜ ਕੀਤਾ।
ਜੀ।
ਠੀਕ ਹੈ, ਤੇ ਜਦ ਮੈਸੇਜ ਕਰਨ ਦਾ ਮਤਲਬ ਹੀ ਕੋਈ ਨਹੀਂ ਬਣਦਾ। ਡੀਜੀਪੀ ਨੂੰ ਮੈਂ ਔਰ ਉਸ ਟਾਈਮ ਦੇ ਡੀਆਈਜੀ ਸਤਿੰਦਰ ਨੂੰ, ਸਤਿੰਦਰ ਸਿੰਘ ਨੂੰ ਮੈਂ ਕਈ ਵਾਰੀ ਕਿਹਾ, ਮੈਂ ਸਟੇਜ ਤੋਂ ਓਪਨਲੀ ਬੋਲਦਿਆਂ ਕਿਹਾ ਕਿ ਡੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਚਓ ਡੇਰਾ ਬਾਬਾ ਨਾਨਕ ਗੈਂਗਸਟਰਾਂ ਦੇ ਨਾਲ ਰਲੇ ਨੇ।
ਜੀ। ਜੀ। ਜੀ।
ਤੇ ਪੰਜਾਬ ਪੁਲਿਸ ਦਾ ਕੰਮ ਸੀ ਨਾ ਆਣ ਕੇ ਮੇਰੇ ਨਾਲ ਗੱਲ ਕਰਨੀ ਕਿ ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲਾਇਆ, ਜਾਂ ਡਿਸਟ੍ਰਿਕਟ ਗੁਰਦਾਸਪੁਰ ਦੀ, ਬਟਾਲੇ ਦੀ ਪੁਲਿਸ ਨੂੰ ਵੀ ਕਰਨਾ ਚਾਹੀਦਾ ਸੀ ਨਾ ਇਹ ਕੁਐਸਚਨ ਮੈਨੂੰ।
ਜੀ। ਜੀ।
ਕਿਸੇ ਨੇ ਨਹੀਂ ਪੁੱਛਿਆ। ਦੂਸਰੀ ਮੋਰ ਓਵਰ ਕਿ ਜਿਸ ਤਰੀਕੇ ਦੇ ਨਾਲ ਗੈਂਗਸਟਰ ਪੰਜਾਬ 'ਚ ਘੁੰਮ ਰਹੇ ਨੇ, ਪੰਜਾਬ ਖੜੇਗਾ ਕਿੱਥੇ?
ਜੀ। ਜੀ।
ਅਸੀਂ ਮੰਡੇ ਨੂੰ ਮੈਂ ਮਿਲਾਂਗਾ ਆਪਣਾ ਹੋਮ ਮਿਨਿਸਟਰ ਸਾਹਿਬ ਨੂੰ ਵੀ ਔਰ ਸਪੀਕਰ ਸਾਹਿਬ ਨੂੰ ਵੀ ਮਿਲਾਂਗੇ ਕਿ ਇਹਨੂੰ ਡੀਜੀਪੀ ਨੂੰ ਤੇ ਹੋਮ ਸੈਕਟਰੀ ਨੂੰ ਬੁਲਾਓ।
ਜੀ।
ਇਹ ਇੱਕ ਜੇ ਐਮਐਲਏ ਪ੍ਰੋਟੈਕਟ ਨਹੀਂ ਤੇ ਆਮ ਪਬਲਿਕ ਕਿੱਥੇ ਖੜੀ ਰਹੇਗੀ?
ਜੀ।
ਆਮ ਪਬਲਿਕ ਦੇਖੋ ਨਾ ਕਿ ਤੁਸੀਂ ਜੋ ਪੰਜਾਬ ਦੇ ਵਿੱਚ ਹਾਲਾਤ ਨੇ,
ਜੀ ਜੀ। ਹਾਂਜੀ।
ਹਰ ਰੋਜ਼ ਇੱਕ ਮਰਡਰ ਹੁੰਦਾ, ਹਰ ਰੋਜ਼ ਡਕੈਤੀ ਹੁੰਦੀ, ਹਰ ਰੋਜ਼ ਗੈਂਗਸਟਰਾਂ ਨੂੰ ਜਿਹੜੀ ਆ ਇਹਨਾਂ ਨੇ ਫ੍ਰੀ ਦਿੱਤਾ, ਐਕਸੈਸ ਦਿੱਤਾ, ਤੇ ਇਹ ਪੰਜਾਬ ਪੁਲਿਸ ਦੇ ਉੱਤੇ ਬੜਾ ਵੱਡਾ ਕੁਐਸਚਨ ਮਾਰਕ ਆ ਗਿਆ।
ਜੀ। ਰੰਧਾਵਾ ਸਾਹਿਬ, ਤੁਸੀਂ ਇੱਕ ਟਵੀਟ ਕੀਤਾ ਹੈ ਜਿਸ 'ਚ ਤੁਸੀਂ ਕਿਹਾ ਹੈ ਕਿ ਜੱਗੂ ਭਗਵਾਨਪੁਰੀਆ ਤੁਹਾਡੇ ਬੇਟੇ ਨੂੰ ਧਮਕੀਆਂ ਦੇ ਰਿਹਾ ਹੈ। ਕੀ ਹੈ ਇਹ ਸਾਰਾ ਮਾਮਲਾ ਜੀ, ਦੱਸੋਗੇ ਜੀ?
ਹਾਂਜੀ, ਵੇਖੋ, ਇਹ ਕੱਲ ਮੇਰੇ ਬੇਟੇ ਨੂੰ ਪਹਿਲਾਂ ਇੱਕ ਕੋਟ ਫਤਿਹਗੜ੍ਹ ਚੂੜੀਆਂ ਤੋਂ ਲੜਕਾ ਮਿਲ ਕੇ ਗਿਆ ਸੀ 10 ਵਜੇ, ਜਾਂਦੇ ਹੀ ਉਹਦੀ ਦੁਕਾਨ ਤੇ ਉਹਨਾਂ ਨੇ ਫਾਇਰਿੰਗ ਕਰ ਦਿੱਤੀ।
ਜੀ। ਜੀ।
ਤੋ ਵੇਖੋ, ਜਦੋਂ ਹੁਣ ਇੱਥੇ ਮੈਂਬਰ ਪਾਰਲੀਮੈਂਟ ਹੋਈ ਹੈ ਤੇ ਵੈਸੇ ਵੀ ਟਾਈਮ ਥੋੜਾ ਘੱਟ ਹੁੰਦਾ, ਜਿਹੜੀ ਕੋਈ ਲੋਕਾਂ ਦੇ ਅਫਸੋਸ ਕਰ ਰਹੇ ਜਾਂ ਵਰਕਰਾਂ ਦੇ ਘਰ ਕੋਈ ਜਾਣਾ ਹੁੰਦਾ, ਤੇ ਉਹਦੇ 'ਚ ਬੇਟਾ ਉੱਥੇ ਗਿਆ ਸੀ।
ਜੀ।
ਤੇ ਉਹਦੇ 'ਚ ਇੱਕ ਚੀਜ਼ ਦੇਖੀ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਜਿਸ ਵੇਲੇ ਉਹ ਜੱਗੂ ਭਗਵਾਨਪੁਰੇ ਦੀ ਮਦਰ ਮਰੀ ਆ, ਉਦੋਂ ਵੀ ਇੱਥੋਂ ਦੇ ਐਮਐਲਏ ਨੇ ਡੇਰਾ ਬਾਬਾ ਨਾਨਕ ਤੋਂ ਜਿਹੜਾ ਬਣਿਆ, ਉਹਨੇ ਓਪਨਲੀ ਕਿਹਾ ਸੀ ਕਿ ਇਹਦੇ 'ਚ ਸੁਖਜਿੰਦਰ ਸਿੰਘ ਰੰਧਾਵੇ ਦਾ ਤੇ ਇਹਦੇ ਮੁੰਡੇ ਦਾ ਮਰਡਰ ਚ ਹੱਥ ਹੈ, ਇਹ ਮਰਡਰ ਨਹੀਂ, ਪੋਲੀਟੀਕਲ ਮਰਡਰ ਆ।
ਜੀ, ਜੀ।
ਅੱਜ ਤੱਕ ਪੰਜਾਬ ਪੁਲਿਸ ਨੇ ਉਸ ਐਮਐਲਏ ਨੂੰ ਬੁਲਾ ਕੇ ਕਿਉਂ ਨਹੀਂ ਪੁੱਛਿਆ ਕਿ ਦੱਸ ਇਹ ਪੋਲੀਟੀਕਲ ਮਰਡਰ ਕਿਵੇਂ ਹੋਇਆ?
ਜੀ।
ਨਾ ਅੱਜ ਤੱਕ ਜਿਹੜੀ ਉਹਨਾਂ ਕੋਈ ਉੱਥੇ ਡੀਡੀਆਰ ਕੀਤੀ, ਮੈਂ ਡੀਜੀਪੀ ਸਾਹਿਬ ਨੂੰ ਕੁਐਸਚਨ ਕਰ ਰਿਹਾ, ਨਾ ਅੱਜ ਤੱਕ ਮੈਨੂੰ ਪੁਲਿਸ ਨੇ ਬੁਲਾਇਆ ਕਿ ਇਹ ਤੁਹਾਡੇ ਤੇ ਤੁਹਾਡੇ ਬੇਟੇ ਤੇ ਇਹ ਇੱਕ ਐਪਲੀਕੇਸ਼ਨ ਆਈ ਸੀ ਤੇ ਇਹ ਮੁੱਖ ਮੰਤਰੀ, ਇਹ ਤੁਹਾਡਾ ਐਮਐਲਏ ਵੀ ਉੱਥੋਂ ਦਾ ਐਲੀਗੇਸ਼ਨ ਲਾ ਰਿਹਾ।
ਜੀ, ਜੀ।
ਇਹ ਤੇ ਬਣਦੀ ਸੀ ਨਾ ਗੱਲ ਪੰਜਾਬ ਪੁਲਿਸ ਨੂੰ ਇਨਵੈਸਟੀਗੇਸ਼ਨ ਚ ਲਿਆਉਣ ਦੀ।
ਜੀ।
ਕੱਲ੍ਹ ਮੇਰਾ ਬੇਟਾ ਇਹ ਇਸੇ ਐਮਐਲਏ ਦੇ ਪਿੰਡ ਵੀ ਗਿਆ
ਜੀ,
ਔਰ ਉਸੇ ਹੀ ਜਿਸ ਵੇਲੇ ਪਿੰਡ ਗਿਆ ਤੇ ਉਹਦੇ ਬਾਅਦ ਆ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਜੀ।
ਇਹ ਗਵਰਨਮੈਂਟ ਜਿਹੜੀ ਹੈ ਇਹ ਗੈਂਗਸਟਰਾਂ ਨੂੰ ਪ੍ਰੋਟੈਕਸ਼ਨ ਦੇਣ ਵਾਲੀ। ਔਰ ਮੇਰੀ ਡਿਊਰਿੰਗ ਮਾਈ ਇਲੈਕਸ਼ਨ, ਮੇਰੀ ਵਾਈਫ ਦੀ ਇਲੈਕਸ਼ਨ 'ਚ ਜੱਗੂ ਭਗਵਾਨਪੁਰੀਆ ਦੀ ਪੂਰੀ ਫੈਮਿਲੀ ਇਸ ਐਮਐਲਏ ਦੇ ਨਾਲ ਤੇ ਇਸ ਗਵਰਨਮੈਂਟ ਦੇ ਨਾਲ ਰਹੀ ਔਰ ਓਪਨਲੀ ਰਹੀ ਮਿਨਿਸਟਰਾਂ ਨੂੰ ਮਿਲਦੀ ਰਹੀ।
ਜੀ, ਜੀ,
ਮੈਂ ਇਹਦੇ 'ਚ ਜਦੋਂ ਟਾਈਮ ਆਏਗਾ ਉਦੋਂ ਕਰਾਂਗੇ, ਕਿਉਂਕਿ ਹੁਣ ਨਾ ਪੁਲਿਸ ਨੇ ਕੁਝ ਕਰਨਾ, ਕਿਉਂਕਿ ਸਰਕਾਰ ਆ ਤੇ ਸਰਕਾਰ ਤੋਂ ਬਾਹਰ ਪੁਲਿਸ ਜਾ ਨਹੀਂ ਸਕਦੀ।
ਜੀ, ਜੀ।
ਟਾਈਮ ਆਉਣ ਤੇ ਮਾਝੇ ਦੇ ਦੋ ਮੰਤਰੀ
ਜੀ,
ਕੋਟਲੀ ਸੂਰਤ ਮੱਲੀ ਦਾ ਜਿਹੜਾ ਬਿਜਲੀ ਘਰ ਆ,
ਜੀ,
ਉੱਥੇ ਬੈਠੇ ਗੈਂਗਸਟਰਾਂ ਦੇ ਨਾਲ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਬੈਠ ਕੇ ਕਾਂਗਰਸੀ ਵਰਕਰਾਂ ਨੂੰ ਡਰਾ ਧਮਕਾ ਕੇ ਵੋਟਾਂ ਲਈਆਂ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਪਿੰਡਾਂ ਦੇ ਵਿੱਚ ਬੂਥ ਨਹੀਂ ਲਾਉਣੇ।
ਜੀ।
ਇਹ ਵਿਦ ਪ੍ਰੂਫ ਆ।
ਜੀ।
ਤੇ ਇਹ ਜ਼ਰੂਰ ਜੇ ਗਵਰਨਮੈਂਟ ਆਫ ਇੰਡੀਆ ਦੀ ਕੋਈ ਏਜੰਸੀ ਆਈ ਤੇ ਉਹਨਾਂ ਨੂੰ ਇਹਦੇ ਤੇ ਵੀ ਜਾਣਗੇ।
ਜੀ, ਇਸ ਮਾਮਲੇ 'ਚ ਤੁਸੀਂ ਕੋਈ ਲਿਖਤੀ ਕਾਰਵਾਈ ਕਿਸੇ ਪੁਲਿਸ ਅਧਿਕਾਰੀ ਨੂੰ ਜਾਂ ਭੇਜ ਰਹੇ ਹੋ?
ਨਹੀਂ, ਹੁਣ ਤੇ ਅੱਜ ਮੈਂ ਡੀਜੀਪੀ ਨੂੰ ਰਾਤੀ ਮੈਸੇਜ ਕੀਤਾ।
ਜੀ।
ਠੀਕ ਹੈ, ਤੇ ਜਦ ਮੈਸੇਜ ਕਰਨ ਦਾ ਮਤਲਬ ਹੀ ਕੋਈ ਨਹੀਂ ਬਣਦਾ। ਡੀਜੀਪੀ ਨੂੰ ਮੈਂ ਔਰ ਉਸ ਟਾਈਮ ਦੇ ਡੀਆਈਜੀ ਸਤਿੰਦਰ ਨੂੰ, ਸਤਿੰਦਰ ਸਿੰਘ ਨੂੰ ਮੈਂ ਕਈ ਵਾਰੀ ਕਿਹਾ, ਮੈਂ ਸਟੇਜ ਤੋਂ ਓਪਨਲੀ ਬੋਲਦਿਆਂ ਕਿਹਾ ਕਿ ਡੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਚਓ ਡੇਰਾ ਬਾਬਾ ਨਾਨਕ ਗੈਂਗਸਟਰਾਂ ਦੇ ਨਾਲ ਰਲੇ ਨੇ।
ਜੀ, ਜੀ, ਜੀ।
ਤੇ ਪੰਜਾਬ ਪੁਲਿਸ ਦਾ ਕੰਮ ਸੀ ਨਾ ਆਣ ਕੇ ਮੇਰੇ ਨਾਲ ਗੱਲ ਕਰਨੀ ਕਿ ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲਾਇਆ, ਜਾਂ ਡਿਸਟ੍ਰਿਕਟ ਗੁਰਦਾਸਪੁਰ ਦੀ, ਬਟਾਲੇ ਦੀ ਪੁਲਿਸ ਨੂੰ ਵੀ ਕਰਨਾ ਚਾਹੀਦਾ ਸੀ ਨਾ ਇਹ ਕੁਐਸਚਨ ਮੈਨੂੰ।
ਜੀ। ਜੀ।
ਕਿਸੇ ਨੇ ਨਹੀਂ ਪੁੱਛਿਆ। ਦੂਸਰੀ ਮੋਰ ਓਵਰ ਕਿ ਜਿਸ ਤਰੀਕੇ ਦੇ ਨਾਲ ਗੈਂਗਸਟਰ ਪੰਜਾਬ 'ਚ ਘੁੰਮ ਰਹੇ ਨੇ, ਪੰਜਾਬ ਖੜੇਗਾ ਕਿੱਥੇ?
ਜੀ। ਜੀ।
ਅਸੀਂ ਮੰਡੇ ਨੂੰ ਮੈਂ ਮਿਲਾਂਗਾ ਆਪਣਾ ਹੋਮ ਮਿਨਿਸਟਰ ਸਾਹਿਬ ਨੂੰ ਵੀ ਔਰ ਸਪੀਕਰ ਸਾਹਿਬ ਨੂੰ ਵੀ ਮਿਲਾਂਗੇ ਕਿ ਇਹਨੂੰ ਡੀਜੀਪੀ ਨੂੰ ਤੇ ਹੋਮ ਸੈਕਟਰੀ ਨੂੰ ਬੁਲਾਓ।
ਜੀ।
ਇਹ ਇੱਕ ਜੇ ਐਮਐਲਏ ਪ੍ਰੋਟੈਕਟ ਨਹੀਂ ਤੇ ਆਮ ਪਬਲਿਕ ਕਿੱਥੇ ਖੜੀ ਰਹੇਗੀ?
ਜੀ
ਆਮ ਪਬਲਿਕ ਦੇਖੋ ਨਾ ਕਿ ਤੁਸੀਂ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਸ਼ਰੇ ਹਰ ਰੋਜ਼ ਇੱਕ ਮਰਡਰ ਹੁੰਦਾ, ਹਰ ਰੋਜ਼ ਡਕੈਤੀ ਹੁੰਦੀ, ਹਰ ਰੋਜ਼ ਗੈਂਗਸਟਰਾਂ ਨੂੰ ਜਿਹੜੀ ਆ ਇਹਨਾਂ ਨੇ ਫ੍ਰੀ ਦਿੱਤਾ, ਐਕਸੈਸ ਦਿੱਤਾ, ਤੇ ਇਹ ਪੰਜਾਬ ਪੁਲਿਸ ਦੇ ਉੱਤੇ ਬੜਾ ਵੱਡਾ ਕੁਐਸਚਨ ਮਾਰਕ ਆ ਗਿਆ।
ਜੀ ਜੀ। ਹਾਂਜੀ। ਜੀ।
ਸੋ ਤੁਸੀਂ ਸੁਣਿਆ ਸੁਖਜਿੰਦਰ ਸਿੰਘ ਰੰਧਾਵਾ ਦੀ ਜ਼ੁਬਾਨੀ ਕਿ ਆਖਿਰ ਉਹਨਾਂ ਦੇ ਬੇਟੇ ਨੂੰ ਕਿਸ ਤਰ੍ਹਾਂ ਧਮਕੀਆਂ ਮਿਲ ਰਹੀਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਇੱਕ ਸਾਥੀ ਦੇ ਉੱਪਰ ਵੀ ਫਾਇਰਿੰਗ ਹੋਈ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਪੰਜਾਬ ਦੇ ਉੱਪਰ ਵੀ ਖੜੇ ਹੋ ਰਹੇ ਨੇ, ਪੰਜਾਬ ਦੀ ਸਰਕਾਰ ਦੇ ਉੱਪਰ ਵੀ ਖੜੇ ਹੋ ਰਹੇ ਨੇ।